ਕਹਿ ਦਿੰਦੇ ਆ ਵੀ ਜਿੱਦਾਂ ਕਿ ਬਾਜੀ ਦੇ ਟਾਈਮ ਆਪਾਂ ਸਵੇਰੇ kabutar ਨੂੰ ਅੱਠ ਵਜੇ ਗਿਰੀਆਂ ਦਿੰਨੇ ਜਿਹੜੀਆਂ, ਸੱਤ ਵਜੇ ਦਿੰਨੇ ਆ, ਤੇ ਉਹਦੇ ਵਿੱਚ ਨਾ ਵੀਰ ਗਿਰੀਆਂ ਦੇ ਨਾਲ ਜਦੋਂ ਪਾਣੀ ਪੂਣੀ ਲਾਉਣੇ, ਉਹ ਸਭ ਨੂੰ ਪਤਾ ਹੁਣ ਪਾਣੀ ਜਿੱਕਣਾ ਲੱਗਦੇ ਆ ਨਾ ਜਿਹੜੇ, ਉਹ ਲੱਗਦੇ ਆ ਆਪਣੇ ਜਾ ਕੇ ਕਿਤੇ ਜਦੋਂ ਦਾਣੇ ਹਜਮ ਹੋ ਜਾਂਦੇ ਆ।
ਹੂੰ ਹੂੰ। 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 ਹੂੰ ਹੂੰ।
ਪਹਿਲਾਂ ਤਾਂ ਫੋਕਾ ਪਾਣੀ ਦੇ ਦਿੰਦੇ ਵਿੱਚ ਨੂੰ, ਕਿਉਂਕਿ ਵੀਰੇ ਜਦ ਨਾ kabutar ਨੂੰ ਗਿਰੀਆਂ ਦੇ।
ਹੂੰ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਆ ਭਰਾ? ਸਾਰੇ ਠੀਕ ਠਾਕ ਹੋਣਗੇ। ਬਾਕੀ ਬਾਈ ਅੱਜ ਆਪਾਂ ਆਏ ਤੇ ਸੁੱਖੇ ਡਾਕਟਰ ਕੋਲ ਬਾਈ ਗੱਲਬਾਤ ਕਰਨ। ਬਾਈ ਨੇ ਕਰਿਆ ਦਾ ਫੋਨ, ਬਾਈ ਕਹਿੰਦਾ ਆਜੋ, ਕਹਿੰਦਾ ਆਪਾਂ ਕਰੀ ਕਬੂਤਰਾਂ ਬਾਰੇ ਗੱਲਬਾਤ ਕਰਨੀ ਆ, ਨਵੀਂ ਅਪਡੇਟ ਲੈ ਕੇ ਆਏ ਆਪਾਂ। ਕਰਦੇ ਬਾਈ ਇਹ ਗੱਲਬਾਤ, ਮਿਲੋ ਸੁੱਖੇ ਬਾਈ ਨੂੰ। ਹੋਰ ਬਾਈ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ।
ਹੋਰ ਕਬੂਤਰਬਾਜ਼ ਵੀਰ ਜੋ ਵੀ ਆ ਆਪਣੇ ਵੀਰੇ, ਧੰਨਵਾਦ ਸਾਰਿਆਂ ਦਾ। ਹੋਰ ਠੀਕ ਠਾਕ ਆ?
ਹਾਂਜੀ ਹਾਂ ਬਾਈ ਹਾਲ।
ਤੇ ਬਾਈ ਅਸੀਂ ਅੱਜ ਤਾਂ ਲੱਗੇ ਹੋਏ ਆ ਕਬੂਤਰਾਂ ਨੂੰ, ਸਵੇਰ ਦਾ ਟਾਈਮ ਆ, ਧੁੰਦ ਪਈ ਵੀ ਹਲੇ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਉਂਕਿ ਬਾਈ
ਹੋਰ ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਵਧੀਆ, ਐਨ ਠੀਕ ਠਾਕ ਬਾਈ।
ਹੋਰ ਭਰਾ ਠੀਕ ਆ? ਠੀਕ।
ਇੱਧਰ ਆਪਣੇ ਰਵੀ ਵੀ ਆ ਗਏ ਹੁਣ। ਬਾਈ ਮੈਂ ਸਵੇਰੇ ਉੱਠਿਆ ਜਦ ਪਹਿਲਾਂ ਨਾ, ਕਿਉਂਕਿ ਉਸ ਟਾਈਮ ਮੈਂ ਦੇਖ ਰਿਹਾ ਮੈਂ ਕੋਈ ਕੈਮਰਾ ਫੜਨਾ ਆਵੇ, ਮੈਨੂੰ ਔਖਾ ਲੱਗਿਆ, ਫਿਰ ਰਵੀ ਆਇਆ ਕਿਉਂਕਿ ਵੀਡੀਓ ਬਣਾਉਣੀ ਸੀ ਬਾਈ।
ਹੂੰ। ਅੱਛਾ।
ਹੋਰ ਬਾਈ ਤੇ ਅਸੀਂ ਲੱਗੇ ਵੇ ਹੁਣ ਕਬੂਤਰਾਂ ਨੂੰ ਆਹ ਸਮਾਂ ਖਿਲਾਉਣ ਲੱਗੇ ਵੇ ਖੁਰਾਕ, ਵਧੀਆ ਡਾਇਟ ਦੇਣ ਲੱਗੇ ਵੇ ਆਪਣੀ ਜਿਹੜੀ ਹੈਗੀ ਆ।
ਸੋਇਆਬੀਨ ਦਿੰਦੇ ਆ ਬਾਈ, ਸੋਇਆਬੀਨ ਦੇਣ ਲੱਗੇ ਹੋਏ ਆ।
ਅੱਛਾ।
ਹੂੰ ਬਾਕੀ ਬਾਈ ਆਪਣਾ ਦੇ ਜਾਂਦੇ ਆ ਹੋਰ ਜਿੱਕਣਾ ਵੀ ਖੋਆ ਖੂਆ ਦੇ ਦੀਦਾ kabutar ਨੂੰ ਨਾਲ ਗਿਰੀਆਂ ਗੁਰੀਆਂ ਭੋ।
ਹਾਂ, ਹੁਣ ਬਾਈ ਤੇਲ ਵਾਲੀਆਂ ਚੀਜ਼ਾਂ ਜ਼ਿਆਦਾ ਪੈਂਦੀਆਂ, ਹੁਣ ਫਿਰ ਇਹ ਸੋਇਆਬੀਨ ਬਹੁਤ ਬੈਸਟ ਆ
ਹੂੰ ਹੂੰ।
ਹੂੰ
ਕਬੂਤਰਾਂ ਨੂੰ, ਨਵੇਂ ਜਿਹੜੇ ਆਪਾਂ ਬੱਚੇ ਛੱਡਣੇ ਆ ਉਹਦੇ ਵਾਸਤੇ ਬਹੁਤ ਬੈਸਟ ਚੀਜ਼ ਹੈ।
ਹੂੰ ਹੂੰ। ਅੱਛਾ ਜੀ।
ਤੇ ਬਾਈ ਹੁਣ ਤੇ kabutar ਵਧੀਆ ਚੱਲੂਗਾ ਨਾ ਜੇ ਤੇ ਸਰੀਰ ਤੇ, ਤੇ ਗਾਹਾਂ ਜਾ ਕੇ ਫਿਰ ਸਾਂਭਣਾ ਬਹੁਤ ਔਖਾ ਹੈ kabutar ਨੂੰ।
ਹੂੰ। ਅੱਛਾ ਜੀ।
ਤੇ ਮੰਨ ਕੇ ਚਲੋ kabutar ਹੁਣ ਤੇ ਵਧੀਆ ਚੱਲਦਾ, ਬਾਅਦ ਦੀ ਬਿੱਠ ਬੁੱਠ ਵਧੀਆ ਕਰਦਾ ਹੈ, ਸਰੀਰ ਤੇ ਤਾਂ ਹਰ ਸੁੱਕਿਆ ਨਹੀਂ ਹੈਗਾ ਥੱਲੇ ਤੇ, ਮੈਂ kabutar ਗਾਹਾਂ ਨੂੰ ਲੋੜ ਨਹੀਂ ਆਇਆ, ਵਧੀਆ ਸਮਝ ਜਾਂਦਾ ਫਿਰ। ਇਹ ਵਧੀਆ ਸਾਂਭਦਾ ਕਿੱਦਾਂ ਏ। ਤੇ ਬਾਈ ਮੈਂ ਤੁਹਾਡੇ ਨਾਲ ਗੱਲ ਇੱਕ ਹੋਰ ਕਰਨੀ ਸੀ ਯਾਰ ਅੱਜ।
ਹੂੰ।
ਆਪਾਂ ਵੀਰੇ ਕਹਿ ਦਿੰਦੇ ਆ ਵੀ ਜਿੱਦਾਂ ਕਿ ਬਾਜੀ ਦੇ ਟਾਈਮ ਆਪਾਂ ਸਵੇਰੇ kabutar ਨੂੰ ਅੱਠ ਵਜੇ ਗਿਰੀਆਂ ਦਿੰਨੇ ਜਿਹੜੀਆਂ, ਸੱਤ ਵਜੇ ਦਿੰਨੇ ਆ, ਤੇ ਉਹਦੇ ਵਿੱਚ ਨਾ ਵੀਰ ਗਿਰੀਆਂ ਦੇ ਨਾਲ ਜਦੋਂ ਪਾਣੀ ਪੂਣੀ ਲਾਉਣੇ, ਉਹ ਸਭ ਨੂੰ ਪਤਾ ਹੁਣ ਪਾਣੀ ਜਿੱਕਣਾ ਲੱਗਦੇ ਆ ਨਾ ਜਿਹੜੇ, ਉਹ ਲੱਗਦੇ ਆ ਆਪਣੇ ਜਾ ਕੇ ਕਿਤੇ ਜਦੋਂ ਦਾਣੇ ਹਜਮ ਹੋ ਜਾਂਦੇ ਆ।
ਹੂੰ ਹੂੰ। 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 ਹੂੰ ਹੂੰ।
ਪਹਿਲਾਂ ਤਾਂ ਫੋਕਾ ਪਾਣੀ ਦੇ ਦਿੰਦੇ ਵਿੱਚ ਨੂੰ, ਕਿਉਂਕਿ ਵੀਰੇ ਜਦ ਨਾ kabutar ਨੂੰ ਗਿਰੀਆਂ ਦੇ ਕੇ ਹਟਦੇ ਆ ਨਾ, ਉਹਦੇ ਨਾਲ kabutar ਨੂੰ ਨਾ ਥੋੜ੍ਹਾ ਜਿਹਾ ਕੋਸਾ ਪਾਣੀ ਦਿਆ ਕਰੋ।
ਹੂੰ। ਹੂੰ।
ਥੋੜ੍ਹਾ ਜਿਹਾ ਦੇਣਾ ਕਿੰਨਾ ਕਾ, ਉਹ ਵੀ ਹਨਾ ਦੋ ਕੁ ਐਮ ਐਲ ਪਾਣੀ ਦੇਣਾ ਵੀ ਜਿਹੜਾ ਉਹਦੇ ਘੰਟੇ ਚੋਂ ਗਿਰੀ ਗਾਹਾਂ ਲੰਘ ਜਾਵੇ ਕੋਸਾ ਪਾਣੀ।
ਅੱਛਾ।
ਉਹ ਨਾ ਫਿਰ ਜਿਹੜਾ ਆਪਣਾ ਇੱਕ ਤੁਸੀਂ ਨੂੰ ਪਤਾ ਸਾਰਿਆਂ ਨੂੰ ਵੀ ਲੀਵਰ ਆ ਜਿਹੜਾ, ਜਦ ਆਪਾਂ ਖਾਣਾ ਖਾਂਦੇ ਆ ਉਹ ਇੱਕ ਅੰਦਰ ਅੱਗ ਮੱਚਦੀ ਆ ਜਿਹੜੇ ਕਿ ਇੱਕ ਉਹਨੂੰ ਭੋਜਨ ਨੂੰ ਗਾਹੋ ਕਰਦੀ ਆ, ਪਚਾਉਂਦੀ ਆ।
ਹੂੰ। ਹੂੰ। ਪਚਾਉਂਦੀ।
ਤੇ ਨਹੀਂ ਉਹ ਜਿਹੜਾ ਪਾਣੀ ਪੀ ਲੈਂਦੇ ਆਪਾਂ ਠੰਡਾ ਉਹਦੇ ਨਾਲ ਜਦੇ ਰੋਟੀ ਦੇ ਨਾਲ, ਉਹ ਆਪਣੇ ਅੰਦਰ ਸੜਨਾ ਸ਼ੁਰੂ ਹੋ ਜਾਂਦਾ ਖਾਣਾ ਖਾਧਾ ਵਾ, ਉਹ ਪਚਦਾ ਨਹੀਂ ਹੈਗਾ।
ਹੂੰ। ਹੂੰ। ਅੱਛਾ ਜੀ।
ਫਿਰ ਉਹਦੇ ਨਾਲ ਆਪਣੇ ਦੇਖੋ ਤੁਸੀਂ ਗੈਸ ਬਣ ਜਾਂਦੀ ਆ, ਤੇਜ਼ਾਬ ਬਣ ਜਾਂਦਾ, ਕੁਛ ਇਹੋ ਜਿਹੀ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਆ ਹਨਾ।
ਹੂੰ।
ਕਿਉਂਕਿ ਖਾਧੇ ਨੂੰ ਕੰਮ ਕਰਨਾ ਚਾਹੀਦਾ ਸਰੀਰ ਨੂੰ, ਉਹ ਵੀ ਇੱਕ ਲੀਵਰ ਐ ਦੱਬ ਕੇ ਹਜਮ ਕਰਦਾ ਉਹਨੂੰ, ਕੁੱਟਦਾ ਹਨਾ।
ਹੂੰ।
ਤੇ ਕਬੂਤਰਬਾਜੀ ਦੀ ਗੱਲ ਕਰਦਾ ਵੀਰੇ ਮੈਂ ਤੁਹਾਨੂੰ ਸਮਝਾਉਣਾ ਹੈ, ਫਿਰ ਉਹ ਚੀਜ਼ ਆ ਜਿਹੜੀ ਹਜਮ ਹੁੰਦੀ ਆ, ਜਿਹੜੀਆਂ ਗਿਰੀਆਂ ਸਵੇਰੇ ਦੇ ਬਾਜੀ ਦੇ ਟਾਈਮ ਫਿਰ kabutar ਨੂੰ ਦਿੰਦੇ ਆ ਨਾ, ਉਹ ਗਿਰੀਆਂ ਹਜਮ ਹੋ ਜਾਂਦੀਆਂ ਟਾਈਮ ਨਾਲ, ਤੇ ਉਹਨਾਂ ਨੂੰ ਪਾਣੀ ਫਿਰ ਉਹਦੇ ਬਾਅਦ ਚੱਲੀ ਜਾਂਦਾ ਫੋਕਾ।
ਹੂੰ ਹੂੰ। ਹੂੰ। ਹੂੰ ਹੂੰ।
ਕਿਉਂਕਿ ਵੀਰੇ ਠੰਡੇ ਪਾਣੀ ਹੁਣ ਜਿਹੜੇ ਬਣਾ ਲਏ ਲੋਕਾਂ ਨੇ ਜ਼ਿਆਦਾ ਠੰਡੇ ਪਾਣੀ ਵਧੀਆ ਐਨ ਕੁਆਲਿਟੀਆਂ ਵਾਲੇ।
ਹੂੰ।
ਉਹ ਪਾਣੀਆਂ ਦੇ ਨਾਲ ਨਾ ਵੀਰੇ ਜਿੱਕਣਾ ਠੰਡੇ ਪਾਣੀ ਠੰਡੀਆਂ ਚੀਜ਼ਾਂ ਹੁੰਦੀਆਂ, ਤੁਹਾਨੂੰ ਪਤਾ ਹੀ ਆ ਹੁਣ ਜੜੀਆਂ ਬੂਟੀਆਂ ਠੰਡੀਆਂ ਜਿਹੜੀਆਂ ਦੇਸੀ ਜੜੀਆਂ ਬੂਟੀਆਂ, ਉਹਨਾਂ ਦਾ ਪਾਣੀ ਹੁੰਦਾ ਹੈ।
ਹੂੰ।
ਉਹ ਜੇਕਰ ਸਰੀਰ ਦੀ ਗਰਮੀ ਨਿਚੋੜ ਦਿੰਦੀਆਂ ਸਾਰੀ।
ਆਹੋ ਆਹੋ। ਹੂੰ।
ਹੁਣ ਉਹਦੇ ਖਾਤਰ ਕਿਆ ਏ, ਉਹ kabutar ਆ ਜਿਹੜੇ, ਉਹ kabutar ਨੂੰ ਰਾਤ ਨੂੰ ਗਰਮ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਠੰਡਾ ਹੀ ਕਰੀ ਜਾਓਗੇ ਨਾ kabutar ਨੂੰ
ਹੂੰ। ਹੂੰ।
ਬਾਈ ਇੱਕ ਚੀਜ਼ ਤੁਹਾਨੂੰ ਹੋਰ ਦਿਖਾਈਏ, ਥੋੜ੍ਹੀ ਗੱਲ ਰੋਕਦੇ ਆ ਬਾਈ ਦੀ।
ਤੇ
ਬਾਈ ਰੁਕੀ ਇੱਕ ਮਿੰਟ। kabutar ਵਾਈਬ੍ਰੇਟ ਦੇਖੋ ਕਿੱਦਾਂ ਕਰਦਾ।
ਹੂੰ।
ਇਹ ਬਾਈ ਗਰਮ kabutar ਦੀ ਪਛਾਣ ਹੁੰਦੀ ਆ ਇਹ।
ਅੱਛਾ ਜੀ।
ਜਿਹੜੇ kabutar ਐਨ ਮਤਲਬ ਕੁਆਲਿਟੀ ਦੇ ਹੁੰਦੇ ਆ।
ਹਾਂ ਪਰ ਪਰ ਦੇਖ ਲੈਂਦੇ।
ਬੱਚਾ ਬਚਾ ਇਹ ਆਪਣਾ ਨਵੇਂ ਲੰਬੇ ਸੱਪ ਵਰਗੇ ਪਏ ਸਾਲੇ ਬਚੇ ਐਨ।
ਹੂੰ ਹੂੰ।
ਇਹ ਤਾਂ ਬਾਜੀ ਪਹਿਲੀ ਜੀ ਜਾਊਂਗਾ।
ਹਾਂ, ਬਚੇ ਬਹੁਤ ਚੰਗੇ ਆ ਇਹ।
ਹੂੰ।
ਓਏ ਓਏ,
ਪਰ ਦੇਖੋ, ਆ ਦੇਖੋ ਕਿੱਦਾਂ ਕਰਦਾ, ਵਾਈਬ੍ਰੇਟ ਦੇਖੋ ਕਿੱਦਾਂ ਕਰਦਾ ਇਹ। ਇੱਕ ਹਾਂ ਹਾਲ
ਇਹ ਮੈਨੂੰ ਖਿਲਾਤੀਆਂ ਪਹਿਲਾਂ ਛੋਟਾ ਮੋਟਾ ਉਹਦਾ ਇਹ ਝਾਕੀ ਆ ਗਈ।
ਵਾਈਬ੍ਰੇਟ ਬਹੁਤ ਕਰਦਾ ਇਹ।
ਹੂੰ।
ਅੱਛਾ ਇਹ ਬਾਈ kabutar,
ਇਹ ਵੀ ਮੈਂ ਦੇਖੀ ਤੀ ਕਿਸੇ ਦੀ ਬਾਈ, ਉਸਤਾਦ ਬੰਦੇ ਦੀ ਵੀਡੀਓ ਦੇਖੀ ਤੀ, ਉਹ 'ਚ ਇਹ ਮਤਲਬ ਗੁਣ ਦੱਸਦੇ ਹੁੰਦੇ ਆ।
ਹੂੰ।
ਹਾਂ
ਅੱਛਾ ਜੀ।
ਲੱਗੇ ਰਾਏ ਸਰ ਦੀ ਵੀਡੀਓ ਦੇਖੀ ਤੀ, ਆਪਾਂ ਨਾਂ ਵੀ ਲੈਂਦੇ ਬਾਈ ਦਾ।
ਹੂੰ ਹੂੰ।
ਲੱਗੇ ਰਾਏ ਸਰ ਦੀ ਵੀਡੀਓ ਦੇਖੀ ਤੀ ਮੈਂ ਬਾਈ, ਉਹਦੇ ਵਿੱਚ ਬੰਦਾ ਦੱਸਦਾ ਹੁੰਦਾ ਇਹ ਬੰਦੇ ਮਤਲਬ kabutar ਜ਼ਿਆਦਾ ਗਰਮ ਹੁੰਦਾ, ਉਹ ਕੁਆਲਿਟੀ ਵਾਲੇ kabutar ਹੁੰਦੇ ਆ ਕਹਿੰਦੇ।
ਹੂੰ। ਅੱਛਾ।
ਵੀ ਗਰਮ kabutar ਵੀਰੇ ਉਹ ਕਰਨਾ ਹੈ ਹੈਂ ਵੀ ਜਿਹੜਾ kabutar ਤਾਂ ਆਪਣਾ ਨੀਵੀਂ ਉੱਡਦਾ ਏ, ਹੈਂ ਵਿਚਾਲੇ ਜੇ ਉੱਡਦਾ ਹੁੰਦਾ ਨੀਵਾਂ, ਜਿਹੜਾ ਠੰਡੇ ਖੂਨ ਦਾ ਕਹਿ ਲਾ kabutar, ਬਲੱਡ ਜਿਹੜਾ ਠੰਡਾ ਏ, ਉਹ ਨੀਵੀਂ ਉਡਾਈ ਕਰਦਾ ਏ।
ਹੂੰ ਹੂੰ। ਹੂੰ ਹੂੰ।
ਉਹ kabutar ਨੂੰ ਗਰਮ ਕਰਨਾ ਜ਼ਰੂਰੀ ਆ, ਕਿਉਂਕਿ ਜਿੰਨਾ kabutar ਗਰਮ ਹੋਊਗਾ ਨਾ ਉਨਾ ਅਸਮਾਨ 'ਚ ਨੂੰ ਜਾਊਗਾ, ਹੈਂ। ਜਿੰਨਾ kabutar ਆਪਣਾ ਠੰਡਾ ਹੋਊਗਾ ਉਨਾ kabutar ਆਪਣਾ ਨੀਵਾਂ ਆਊਗਾ, ਕਿਉਂਕਿ ਜਿਹੜੇ kabutar ਆਪਣੇ ਨੀਵੀਂ ਉੱਡਦੇ ਆ, ਹੈਂ, ਨੀਵੀਂ ਵਾਲੇ kabutar ਉਹ ਰਾਤ ਨੂੰ ਗਰਮ ਕਰੋ। ਆਏਂ ਨਹੀਂ ਹੈਗਾ ਵੀ ਸਾਰਿਆਂ ਨੂੰ ਕਰਨਾ, ਕਈ ਬਾਈਆਂ ਨੂੰ ਤਾਂ ਐਂ ਨਹੀਂ ਪਤਾ ਹੈਗਾ ਵੀ ਕਿਹੜਾ kabutar ਰਾਤ ਨੂੰ ਗਰਮ ਕਰਨਾ, ਕਿਹੜਾ ਠੰਡਾ ਕਰਨਾ। ਇਹ ਗੱਲ ਪੁਆਇੰਟ ਵਾਲੀ ਆ।
ਹੂੰ।
ਅੱਛਾ,
ਉਹ kabutar ਹੁੰਦੇ ਆ ਜਿਹੜੇ kabutar ਨੀਵੀਂ ਉੱਡਦੇ ਆ ਨਾ, ਉਹਨਾਂ ਨੇ ਉਹ ਗਰਮ ਹੋਣਾ, ਜਿਹੜੇ ਉੱਚੀ ਉੱਡਦੇ ਉਹਨਾਂ ਨੇ ਗਰਮ ਨਹੀਂ ਹੋਣਾ। ਜੇ ਉਹਨਾਂ ਨੂੰ ਗਰਮ ਕਰਤਾ ਉਹਨਾਂ ਨੇ ਉੱਥੇ ਪਿੰਡ ਛੱਡ ਕੇ ਭੱਜਣਾ ਸਵੇਰ ਹੀ।
ਉਹਨਾਂ ਨੇ ਹੋਰ ਭੱਜ ਜਾਣਾ ਨੇ।
ਅੱਛਾ।
ਹਾਂ, ਇਹ ਗੱਲ ਨੋਟ ਕਰਨੇ ਵਾਲੀ ਆ।
ਬਾਈ ਇਹ ਗੱਲ ਬਹੁਤ ਬਾਈ ਨੇ ਵਧੀਆ ਕਹੀ ਹੈ, ਧਿਆਨ ਵਾਲੀਆਂ ਗੱਲਾਂ, ਕਿਉਂਕਿ ਆਪਾਂ ਵੀ ਬਾਈ ਹੁਣ ਉਸਤਾਦ ਬੰਦੇ ਦੀਆਂ ਗੱਲਬਾਤ ਕਰਦੇ ਰਹਿੰਦੇ, ਦੇਖਦੇ ਰਹਿੰਦੇ ਆਪਾਂ ਵੀ।
ਹੂੰ। ਹੂੰ ਹੂੰ ਹੂੰ। ਆਓ ਦੇਖੇਗਾ, ਨੌਲੇਜ ਵੱਧਦੀ ਆ।
ਹਾਂ, ਦੇਖਣੇ ਨਾਲੇ ਨੌਲੇਜ ਮਿਲਦੀ ਬਾਈ। ਅੱਧੀ ਨੌਲੇਜ ਤਾਂ ਬੰਦੇ ਨੂੰ ਕਹਿੰਦੇ ਸਾਹਮਣੇ ਵਾਲੇ ਦੀ ਗੱਲਬਾਤ ਆਰ ਦੇਖਣ ਨਾਲ ਪਤਾ ਲੱਗ ਜਾਂਦੀ ਆ ਵੀ ਬੰਦਾ ਕਿਆ ਕਹਿੰਦਾ ਕਿਆ ਨਹੀਂ, ਹੈ ਨਾ।
ਹੂੰ। ਹੂੰ।
ਨੌਲੇਜ ਉੱਥੋਂ ਤੋਂ ਵੀ ਪਤਾ ਲੱਗਦੀ ਆ ਬਹੁਤ ਗੱਲਾਂ।
ਹੂੰ।
ਬਾਕੀ ਪ੍ਰੈਕਟੀਕਲ ਨਾਲ ਤਾਂ ਤੁਹਾਨੂੰ ਪਤਾ ਹੀ ਆ, ਬੰਦਾ ਸਿੱਖੇ ਜਾਂਦਾ ਏ। ਇਹ ਗੱਲ ਬਾਈ ਨੋਟ ਕਰਨੇ ਵਾਲੀ ਆ, ਜਿਹੜਾ kabutar ਅਧਿਕਾਰੇ ਚ ਉੱਡਦਾ ਏ ਉਹਨੂੰ ਮਤਲਬ ਉਹਨੂੰ ਗਰਮ ਕਰਨਾ ਹੁੰਦਾ ਬਾਈ,
ਹੂੰ। ਹੂੰ।
ਹਾਂ, ਜਿਹੜਾ ਨੀਵਾਂ ਨੀਵਾਂ ਉੱਡਦਾ, ਕਿਉਂਕਿ ਉਹ ਯਾਰ
ਉਹਨੂੰ ਗਰਮ ਕਰਨਾ ਪੈਂਦਾ ਏ ਜਿਹੜਾ ਨੀਵਾਂ ਉੱਡਦਾ kabutar.
ਹੂੰ।
ਉੱਚਾ ਜਿਹਾ ਜਾਊਗਾ ਜੇ ਤਾਂ ਹੀ ਉਡੂਗਾ, ਨਹੀਂ ਤਾਂ ਉਹਨੇ ਨੀਵਾਂ ਉੜੀਗਾ ਦਰਖਤ ਪਰੇ ਬਹਿ ਜਾਣਾ ਕਿਸੇ ਪਰ,
ਹਾਂ। ਹੂੰ
ਹੂੰ।
ਕਈ ਵਾਰ ਇੱਕੜਾ ਵੀ ਹੋ ਜਾਂਦਾ।
ਹੂੰ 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 ਹੂੰ
ਹੂੰ।
ਉਹਨੂੰ ਥੋੜ੍ਹਾ ਜਿਹਾ ਆਪਾਂ ਨੂੰ ਆਪਣਾ ਤਸੱਲੀ ਜਿਹੀ ਹੋ ਜਾਂਦੀ ਵੀ ਮੇਰਾ kabutar ਉੱਪਰ ਨੂੰ ਚੜ੍ਹ ਗਿਆ,
ਹੂੰ।
ਹੂੰ
ਹੂੰ।
ਉਹਨੂੰ ਕਰੋ ਗਰਮ ਵੀ ਅਧਿਕਾਰੇ ਜਿਵੇਂ ਚਲੇ ਗਿਆ।
ਜਿਹੜਾ kabutar ਜ਼ਿਆਦਾ ਉੱਪਰ ਚੜ੍ਹਦਾ kabutar ਠੰਡਾ ਕਰਨਾ ਪੈਂਦਾ ਨਾ ਬਾਈ।
ਹਾਂ,
ਠੀਕ ਆ, ਠੀਕ ਆ, ਠੀਕ ਆ।
ਜੀ।
ਬਹੁਤ ਬਾਈ ਗੱਲ ਸੋਚਣ ਵਾਲੀ ਗੱਲ ਹੈ ਇਹ ਵੀ, ਇਹ ਆਮ ਬੰਦੇ ਦੇ ਦਿਮਾਗ 'ਚ ਨਹੀਂ ਆਉਂਦੀ ਗੱਲ ਇਹ ਵੈਸੇ।
ਹੋਰ
ਹੂੰ।
ਹੂੰ
ਜਿਹਨੂੰ ਪਤਾ ਹੋਊਗਾ ਬਾਈ ਉਹ ਇਹਦੇ ਬਾਰੇ, ਇਸ ਚੀਜ਼ ਬਾਰੇ ਬੰਦਾ ਉਹੀ ਕਰੂਗਾ।
ਮੈਂ ਆਪਣੀ ਗੱਲ ਕਰਦਾ, ਮੈਨੂੰ ਕਿਸੇ ਦਾ ਨਹੀਂ ਪਤਾ। ਮੈਂ ਨੀਵੀਂ ਕਬੂਤਰੀ ਜਿਹੜੀ ਉੱਥੇ ਛੱਡੀ ਦੀ, ਸਮਾਣੇ ਛੱਡੀ ਦੀ, ਪਹਿਲਾਂ ਵੀਡੀਓ 'ਚ ਜ਼ਿਕਰ ਵੀ ਕਰਿਆ ਤਾ, ਉਹ ਕਬੂਤਰੀ ਮੇਰੀ ਬਾਈ ਨੀਵੀਂ ਉੜਦੀ ਤੀ।
ਹੂੰ
ਹੂੰ।
ਮੈਂ ਰਾਤ ਨੂੰ ਉਹਨੂੰ ਆਪਣਾ ਬੜੀ ਇਲਾਇਚੀ ਲੈ ਲਈ ਤੀ,
ਹੂੰ
ਹੂੰ।
ਔਰ ਇੱਕ ਜਿਹੜੀ ਦਾਲ ਚੀਨੀ ਹੁੰਦੀ ਉਹ ਲੱਤੀ ਤੀ, ਇੱਕ ਲੌਂਗ, ਦੋ ਲੌਂਗ ਦੀ ਟੋਪੀ ਲੱਤੀਆਂ ਤੀਆਂ।
ਹੂੰ। ਹੂੰ।
ਇਹਨਾਂ ਨੂੰ ਕਿਆ ਕਰਿਆ ਤੇ ਬੀਜ ਕੱਢ ਕੇ ਤਵੇ ਪਰ ਸੁੱਟ ਲਏ, ਮਾੜਾ ਸੇਕ ਲਵਾ ਕੇ ਨਾ ਕਰੰਚੀ ਜੇ ਕਰਕੇ ਉਹਨਾਂ ਨੂੰ ਐਨ ਪੀਸਤਾ, ਪਾਊਡਰ ਬਣਾਤਾ ਔਰ ਚੁੰਡੀ ਭਰੀ ਇੱਕ ਉਹਦੇ ਮੂੰਹ ਮਾ ਸਿੱਟ ਕੇ ਪਾਣੀ ਦਿੱਤਾ ਕੋਸਾ।
ਹੂੰ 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 ਅੱਛਾ।
ਹੂੰ
ਹਾਂ, ਬਿਠਾਤੀ ਤਿੰਨ ਘੰਟੇ ਲਈ ਬਿਠਾਤੀ, ਮੁੜ ਕੇ ਕੁਛ ਨਹੀਂ ਦਿੱਤਾ ਹੈਗਾ।
ਹੂੰ
ਉਹ ਪਾਣੀ ਜਿਹਾ ਚੱਕ ਲਿਆ ਉਹਦੇ ਵਾਲਾ ਗਰਮ ਵਾਲਾ, ਉੱਤੇ ਬਾਅਦ ਫੋਕੇ ਪਾਣੀ ਵਿੱਚ ਲਾ ਲਈ ਫਿਰ, ਹੈਂ ਸਾਫ਼ ਤਾਂ ਹੋਈ ਗਈ ਤੀ।
ਹੂੰ ਹੂੰ
ਫਿਰ ਗਾਹਾਂ ਜਾ ਕੇ ਚਾਰ ਵਜੇ ਜਾ ਕੇ ਠੰਡਾ ਪਾਣੀ ਲਾ ਕੇ, ਹੈਂ ਉਹ ਵੀ ਤੁਹਾਨੂੰ ਦੱਸੂਗਾ ਉਹਦੇ ਵਿੱਚ ਕਿਆ ਕਿਆ ਪੈਂਦਾ, ਉਹ ਵੀ ਗੱਲਾਂ ਹੈਗੀਆਂ ਆਪਣੇ ਕੋਲ, ਵੀਡੀਓ 'ਚ ਪਾਉਂਗੇ ਆਪਾਂ ਉਹ ਵੀ ਕਿਸੇ ਮੈਂ ਤੁਹਾਨੂੰ ਅਗਲੇ ਟੌਪਿਕ ਮੈਂ ਦੱਸੂਗੇ।
ਹੂੰ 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 ਹੂੰ
ਤੇ ਉਹਦੇ ਵਿੱਚ ਫਿਰ ਬਾਈ ਠੰਡਾ ਪਾਣੀ ਤੜਕੇ ਨੂੰ ਲਾ ਕੇ ਕਬੂਤਰੀ ਚਵੱਚੇ 'ਚੋਂ ਪਾਣੀ ਭਰ ਕੇ ਛੱਡ ਤੀ ਆਇਓ।
ਹੂੰ
ਪੰਜ ਵਜੇ ਬੈਠੀ ਇੱਕ ਸੌ ਅਠਾਈ ਕਬੂਤਰਾਂ ਵਾ, ਛੇਵੀਂ ਕੋ ਦਸਵੀਂ ਬੈਠੀ ਸੀ ਸੌਰੀ।
ਅੱਛਾ।
ਜੀ।
ਹਾਂ, ਜਿਹੜੀ ਇੱਕ ਦੋ ਘੰਟੇ ਉੱਡਦੀ ਸੀ ਘਰ ਪਰ,
ਹੂੰ
ਕਿਉਂਕਿ ਬਾਈ ਨੀਵੀਂ ਜਿਹੜੇ ਹੁਣ ਜਾਨਵਰ ਜਿਹੜੇ ਨੀਵੇਂ ਉੱਡਦੇ, ਹੁਣ ਆਪਾਂ ਨੂੰ ਪਤਾ ਹੁੰਦਾ ਨਾ, ਹੁਣ ਸਾਡੀ ਸਾਡੇ kabutar ਆ,
ਹੂੰ ਹੂੰ
ਲਾਲ ਸਰੀਕ ਚਿੱਟੀਆਂ ਅੱਖਾਂ ਦੀ ਕਬੂਤਰੀ ਸੀ।
ਸਾਨੂੰ ਪਤਾ ਹੋਊਗਾ ਵੀ ਸਾਡਾ ਅਧਿਕਾਰ ਚ ਉੱਡਦਾ, ਨੀਵਾਂ ਉੱਡਦਾ ਜਾਂ ਉੱਚੀ ਉੱਡਦਾ ਜਾਨਵਰ, ਉਹ ਹਿਸਾਬ ਨਾਲ ਆਪਣਾ ਕਰਨਾ ਵੀ ਮਤਲਬ ਜਿਹੜੇ ਬੰਦੇ ਨੂੰ ਪਤਾ ਹੋਵੇ ਵੀ ਸਾਡਾ kabutar ਨੀਵਾਂ ਉੱਡਦਾ।
ਹੂੰ। ਹਾਂ, kabutar ਪਤਾ ਹੋਣਾ ਚਾਹੀਦਾ।
ਇਹ ਬਾਈ
ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ
ਆਏ ਨਾ ਕਿਹਾ ਕਰੋ ਵੀ ਮੇਰੇ kabutar ਘਰ ਪਰ ਘੱਟ ਉੱਡਦੇ ਆ ਹਨਾ,
ਹੂੰ
ਹੂੰ
ਉਹ kabutar ਆਏ ਨਹੀਂ ਹੈਗਾ ਵੀ ਘਰ ਪਰ ਘਰ ਪਰ ਕਹਾਣੀ ਕੁਛ ਹੋਰ ਆ। ਜਦੋਂ ਉਹਨਾਂ ਬਾਹਰ ਛੱਡਣਾ ਉਹ ਮਾਲਕ ਦੇ ਹੱਥ ਵਿੱਚ ਆ, ਕੋਈ ਗੱਲ ਨੀ ਕਿੱਕਣਾ ਉਡਾਉਣਾ ਉਹਨੇ, ਬਾਹਰ ਵਾਧਾ ਮਾਰਦੇ kabutar ਉਹ।
ਹੂੰ ਹੂੰ। ਅੱਛਾ ਜੀ।
ਹਾਂ
ਜਿਹੜੇ kabutar ਮਤਲਬ ਉਹੀ ਚਾਰ ਪੰਜ ਘੰਟੇ ਉੱਡਦੇ ਬਾਈ, kabutar ਠੀਕ ਆ ਉਹ ਘਰ ਪਰ
ਹਾਂ ਹਾਂ ਲੈ ਬਹੁਤ ਆ ਯਾਰ।
ਹੂੰ
ਮੈਂ ਕਹਿੰਦਾ ਯਾਰ, ਮੈਂ ਕਹਿੰਦਾ ਦੋ ਘੰਟੇ ਵਾਲਾ ਵੀ kabutar ਮੈਂ ਪੰਜ ਵਜੇ ਬਹਿੰਦਾ ਦੇਖਿਆ,
ਬਹੁਤ ਵਧੀਆ, ਜਿਹੜੇ ਚਾਰ ਪੰਜ ਘੰਟੇ ਘਰਾਂ ਉੱਡ ਜੂਵੇ। ਹੂੰ
ਹੂੰ
ਆਪਣੇ ਦੀ ਗੱਲ ਕਰਦਾ ਮੈਂ।
ਹੂੰ
ਹੂੰ
ਰਾਤ ਨੂੰ ਗਰਮ ਕਰਿਆ ਤਾ ਬਸ ਉਹ।
ਅੱਛਾ।
ਹੂੰ
ਹਾਂ, ਨੌ ਵਜੇ ਰਾਤ ਨੂੰ ਗਰਮ ਕਰਕੇ kabutar ਨੂੰ ਚਾਰ ਵਜੇ ਠੰਡਾ ਕਰਕੇ ਪਾਣੀ ਲਾ ਕੇ ਬਾਕੀ ਛੱਡਿਆ ਤਾ।
ਹੂੰ। ਜੇ ਮਤਲਬ ਬਾਜੀ ਟਾਇਮ kabutar ਪਹਿਲਾਂ ਗਰਮ ਕਰਨਾ ਪੈਂਦਾ, ਫਿਰ ਠੰਡਾ ਕਰਨਾ ਪੈਂਦਾ।
ਆਰ ਨਾਲੇ ਨਾਲੇ ਗਰਮੀ ਦੇਖ ਹੈਗੀ ਤੀ
ਗਰਮ ਵੀ ਕਰਨਾ ਪੈਂਦਾ, ਠੰਡਾ ਵੀ ਕਰਨਾ ਪੈਂਦਾ ਬਾਈ।
ਅੱਛਾ ਜੀ।
ਉਹ ਦਿਨਾਂ ਦੇ ਵਿੱਚ, ਪਤਾ ਕਿੱਦਾਂ ਦਾ ਮੌਸਮ ਤਾਂ,
ਹੂੰ
ਹੂੰ
ਮੰਨ ਕੇ ਚਲੋ ਉਹ ਨਾਲੇ ਤਾਂ ਗਰਮ ਸਵੇਰੇ ਸਵੇਰੇ ਥੋੜ੍ਹੀ ਜਿਹੀ ਹਲਕੀ ਜਿਹੀ ਬੱਦਲਬਾਈ ਤੀ,
ਉਹਦਾ ਮੌਸਮ ਪਰ ਦੇਖ ਕੇ ਆ।
ਹੂੰ।
ਔਰ ਫਿਰ ਦੁਪਹਿਰ ਤੇ ਬਾਅਦ ਅੱਗ ਪੈ ਗਈ ਤੀ, ਗਰਮੀ ਪੈ ਗਈ ਤੀ ਪੂਰੀ।
ਅੱਛਾ ਜੀ। ਹੂੰ
ਉਹਨਾਂ ਦਿਨਾਂ ਦੇ ਵਿੱਚ ਗਰਮ ਕਰਿਆ ਵਾ kabutar ਤਾਂ ਉਹ ਰਾਤ ਨੂੰ ਨੌ ਵਜੇ, ਹੈਂ ਔਰ ਨਾਲੇ ਉਹਨੂੰ ਨੌ ਵਜੇ ਰਾਤ ਨੂੰ ਜਦ ਕਿਉਂਕਿ ਸਾਫ਼ ਪੂਰਾ ਹੋ ਗਿਆ ਤਾਂ ਉਹ, ਫਿਰ ਉਹਨੇ ਰਾਤ ਨੂੰ ਪਾਣੀ ਵੀ ਚੱਕਣੇ ਤੇ, ਫਿਰ ਜੇ ਉਹ ਸਾਫ਼ ਨੂੰ ਮੈਂ ਪਾਣੀ ਨੂੰ ਧੋ ਹੋ ਜਾਣਾ ਤਾਂ ਅੰਦਰ ਉਹਨੇ, ਫਿਰ ਉਹਨੂੰ ਮੈਂ ਉੱਥੇ ਕਿਆ ਕਰਿਆ ਤਾ, ਉਹ ਜਿਹੜਾ ਤੁਹਾਨੂੰ ਮੈਂ ਦੱਸਿਆ ਮਟੀਰੀਅਲ ਜਿਹੜਾ ਮੈਂ ਕਾਲੀ ਮਿਰਚ ਵਗੈਰਾ ਲਸਣ, ਉਹ ਪਤਾ ਕਿੱਕਣ ਦਿੱਤੀ ਤੀ ਉਹ ਉਹ ਨਾ ਮੈਂ ਪਾਣੀ ਮਤਲਬ ਪੀਸ ਕੇ ਇੱਕ ਦੋ ਗਿਰੀਆਂ ਬਦਾਮ ਦੀਆਂ, ਡੇਢ ਕੁ ਗਿਰੀ ਸੀ ਲਗਭਗ ਉਹ, ਉਹਦੇ ਵਿੱਚ ਪੀਸ ਕੇ ਪਾਊਡਰ ਬਣਾ ਕੇ ਗੋਲੀਆਂ ਜਿਹੀਆਂ ਬਣਾ ਕੇ ਦਿੱਤੀਆਂ ਤੀਆਂ।
ਹੂੰ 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 ਹੂੰ।
ਅੱਛਾ।
ਅੱਛਾ।
ਫਿਰ ਉਹਦੇ ਨਾਲ ਪਾਣੀ ਚਲਾਏ ਤੇ ਕਿਉਂਕਿ ਚਾਰ ਵਜੇ ਤੱਕ ਚੱਲਣਾ ਤਾ ਉਹਨੇ, ਚਾਰ ਵਜੇ ਤੱਕ ਉਹ ਮਾਰੀਆਂ ਸਾਫ਼ ਕਰਕੇ ਉਹਨੇ ਐਨ ਅੰਦਰ, ਫਿਰ ਉਹਦੇ ਬਾਅਦ ਠੰਡਾ ਪਾਣੀ ਲਾਇਆ ਤਾ, ਫੇਰ ਕਬੂਤਰੀ ਛੱਡੀ ਦੀ।
ਹੂੰ ਹੂੰ ਹੂੰ। ਠੀਕ।
ਆਪਣਾ ਦੱਸਦਾ, ਮੈਨੂੰ ਕਿਸੇ ਦਾ ਨੀ ਬਾਈ ਕੋਈ ਵੀ ਪਤਾ ਹੈਗਾ,
ਹੂੰ ਹੂੰ ਹੂੰ
ਹੂੰ ਨਾ ਨਾ ਠੀਕ ਆ।
ਆਪਾਂ ਜੋ ਕਰਨਾ ਆਪਣੀ ਗੱਲ ਕਰਦੇ ਆ। ਹਾਂ, ਕਿਉਂਕਿ ਉਹਦਾ ਮੈਨੂੰ ਰਿਜ਼ਲਟ ਮਿਲਿਆ ਤਾ, ਰਿਜ਼ਲਟ ਦੀ ਗੱਲ ਆ ਇਹ ਤੀ ਉਹਦੀ ਵੀ ਉਹ ਫਿਰ ਜਾ ਕੇ ਮਤਲਬ ਵਧੀਆ ਉੜੀ ਸ਼ਾਮ ਨੂੰ ਐਨ ਇੱਕ ਸੌ ਅਠਾਈ 'ਚ ਬੈਠੀ, ਉਹ ਵੀ ਇੰਨੀ ਕੁ ਉੜਨੇ ਵਾਲੀ ਜਿਹੜੀ ਇੰਨਾ ਟਾਈਮ ਲਾ ਗਈ, ਮੈਂ ਤਾਂ ਉਹਨੂੰ ਲੱਭਦਾ ਫਿਰਾਂ ਮੈਂ ਕਬੂਤਰੀ ਗਈ ਕਿੱਥੇ।
ਹੂੰ ਹੂੰ
ਸਹੀ ਹੈ।
ਹਾਂ ਆਏਂ ਤਾਂ
kabutar ਤਾਂ ਬਾਈ ਏਦਾਂ ਹੀ ਆ, ਆਪਣੇ kabutar ਦਾ ਬੰਦੇ ਨੂੰ ਪਤਾ ਹੁੰਦਾ।
ਹੂੰ
ਸਹੀ ਹੈ।
ਜਾ ਕੇ ਫਿਰ ਨਾ ਜਾਣੀ ਕਿ ਬਾਈ ਬੈਠ ਗਈ ਤੀ ਉਹ ਕਿਸੇ ਦੇ ਕੋਠੇ 'ਤੇ, ਮੈਂ ਉਹਨੂੰ ਨੱਠਿਆ ਲੱਭਦਾ ਫਿਰਦਾ ਤਾ।
ਹੂੰ
ਹੂੰ
ਇਹ ਤਾਂ
ਸਮਝ ਲਓ ਜਿਹੜੀ ਦੋ ਚਾਰ ਕਿੰਨਾ ਟਾਈਮ ਉੱਡਦੀ ਸੀ ਉਰੇ ਹੈਂ।
ਹਾਂ, ਮੈਂ ਮੈਨੂੰ ਮੈਨੂੰ ਆਇਆ ਤਾਂ ਮੈਂ ਕਿਹਾ ਉੜਦੀ ਕੋਈ,
ਵਧੀਆ ਵਧੀਆ ਟਾਈਮ ਕੱਢ ਗਈ। ਹਾਂ।
ਹੂੰ
ਮੈਂ ਛੱਡਤੀ ਹੋਈ, ਮੈਂ ਕਿਹਾ ਸਾਲੀ ਖੋਈਏ ਸਾਂਭ ਲਾਤੀ ਇੱਕ ਨੰਬਰ।
ਹੂੰ ਅੱਛਾ।
ਹੂੰ।
ਹਾਂ ਆਹ ਤਾਂ
ਸਹੀ ਹੈ, ਸਹੀ ਹੈ, ਸਹੀ ਹੈ।
ਬਾਕੀ
ਯਾਰ ਕਬੂਤਰਾਂ ਨੂੰ ਜਿਹੜਾ ਆਪਣਾ ਤੁਹਾਨੂੰ ਮੈਂ ਉਹਦੇ ਬਾਰੇ ਦੱਸੂਗਾ, ਥੱਲੇ ਲਿਖਿਆ ਹੋਇਆ ਮੇਰੇ ਕੋਲ ਉਹ।
ਹੂੰ
ਇਹਦੇ ਵਿੱਚ ਨਾ ਵੀਰੇ ਜਿਹੜਾ ਬਰੋਟਾਉਨ ਆ, ਇਹ ਵਜਨ ਵਧਾਉਂਦਾ, ਵੇਟ ਵਾਲਾ ਕਬੂਤਰ ਸੁੱਕੇ ਜੇ ਨਾ ਹੋਣ ਕਬੂਤਰ ਜਾਨ ਚ ਹੈਗੇ ਆ ਜੇ ਤੁਹਾਡੇ ਔਰ ਜਿਹੜੇ ਤੁਸੀਂ ਪਾਰਾ
ਹੂੰ ਹੂੰ
ਸ਼ੁਰੂ ਤੋਂ ਦੱਸ ਇਹ ਵੀ ਮਤਲਬ ਜਦ ਬੰਦੇ ਦਵਾਈ ਦੇਣ 'ਚ ਗਲਤੀ ਕਰਦੇ ਨਾ ਕੰਮ ਤਾਂ ਹੁੰਦਾ ਹੈ।
ਹਾਂ।
ਹੈਂ
ਬੰਦੇ ਕਹਿੰਦੇ ਯਾਰ ਵੀ ਕਬੂਤਰਾਂ ਫੰਗ ਖਰਾਬ ਹੋਈ ਜਾਂਦੇ ਆ।
ਖਰਾਬ ਹੋ ਗਏ ਮਤਲਬ ਜਿਹੜੇ ਨਵੇਂ ਆਉਂਦੇ ਆ।
ਜਿਹੜੇ ਨਵੇਂ ਆਉਣੇ ਉਹ ਉਹ ਵੀਰੇ ਉਹ ਦੋਨਾਂ ਦੀ ਗੋਲੀ ਲਾਤੀ ਹੋਣੀ ਆ।
ਹਾਂ। ਅੱਛਾ।
ਵੀਰੇ ਹੁਣ ਤੁਹਾਨੂੰ ਐ ਨਹੀਂ ਪਤਾ ਵੀ ਜਿਹੜਾ ਤੂੰ ਇਹ ਸਾਨੂੰ ਪੁੱਛਿਆ ਤਾ।
ਖੁਰਾਕ ਨਹੀਂ ਪਾਈ ਹੋਣੀ, ਤੇਲ ਵਾਲੀ ਖੁਰਾਕ ਪੈਂਦੀ ਆ ਬਾਈ ਜਦੋਂ ਆਪਾਂ ਦਵਾਈ ਕ- ਦਿੰਦੇ ਆ ਨਾ ਬਾਈ ਹਨਾ।
ਇਹ ਹਾਂ ਇਹ ਆ ਤੂੰ ਹੁਣੀ ਦੇਖ ਲੈ, ਜਿਹੜੀ ਆਪਾਂ ਨੇ ਹੁਣ ਵੀਡੀਓ ਬਣਾਈ, ਇਹ 'ਚ ਆਪਾਂ ਨੇ ਖੁਰਾਕ ਦਿੰਦੇ ਆ, ਹਲੇ ਪਰਨੇ ਵੀ ਨਹੀਂ ਪੱਟੇ ਇਹਨਾਂ ਦੇ।
ਦਵਾਈ ਦੇਣ ਤੋਂ ਬਾਅਦ ਸਾਰਾ ਪ੍ਰੋਸੈਸ ਦੱਸ ਦਿਓ।
ਇਹ ਫੰਗ ਪੱਟੇ ਨਹੀਂ ਹਲੇ।
ਹੈਂ?
ਨਹੀਂ ਬਾਈ,
ਇਹਨਾਂ ਨੂੰ ਹੁਣ ਖੁਰਾਕ ਦਿੰਦੇ। ਦੇਖ ਵੀਰੇ, ਇੰਨੀ ਇਹ ਸਫਾਈ ਵਾਲਾ ਕੰਮ ਆ ਨਾ, ਮਤਲਬ ਇਹ ਜਿਹੜਾ ਕਰਨੇ ਵਾਲਾ ਕੰਮ ਆ, ਇਹ ਆਏ ਨਹੀਂ ਹੈਗੇ ਯਾਰ ਵੀ ਕਬੂਤਰ ਫੜਿਆ ਆਏ ਫੜ ਫੜੇ ਖਿੱਚ ਕੇ ਮਾਰਿਆ ਭਗਾ ਕੇ ਛੱਡਤਾ ਖੁੱਡੇ ਜਾਂ ਭਗਾ ਕੇ, ਨਾ ਗਲਤ ਆ ਉਹ।
ਹੂੰ। ਹੂੰ।
ਇਹ ਬਹੁਤ ਗੱਲਾਂ ਆ ਜਾਂਦੀਆਂ ਇਹਦੇ ਚ ਵੀ। ਇੱਕ ਇੱਕ ਗੱਲ ਇੱਕ ਟੌਪਿਕ ਦੇ ਵਿੱਚ ਨਾ ਕਬੂਤਰਬਾਜੀ ਦੇ ਵਿੱਚ ਬਹੁਤ ਗੱਲਾਂ ਹੈ ਹੈ ਬਹੁਤ ਧਿਆਨ ਅਤੇ ਸਫਾਈ ਹੈ ਔਰ ਇਹਨਾਂ ਦੀ ਦੇਖਭਾਲ।
ਹੂੰ ਹੂੰ
ਇਹ ਤੁਸੀਂ ਪਰ ਪਟਾਈ ਜਿਹੜੀ ਪੰਗਾ ਦੀ ਗੱਲ ਕਰੀ, ਇਹਦੀ ਉਹ ਗੱਲ ਆ ਇਹ।
ਹੂੰ
ਇਹ ਹੁਣ ਦੇਖ ਲੈ ਕਬੂਤਰ ਫੜਿਆ ਹੈ, ਕਬੂਤਰ ਐ ਪੰਜੇ ਪੁੰਜੇ ਸਫਾਈ ਦੇ ਸ- ਰੱਖਿਆ ਹੋਇਆ ਸਾਫ ਸੁਥਰਾ ਹੈ, ਅਰ ਕਿੱਕਣਾ ਉਹਨੂੰ ਪਰ ਕਿਵੇਂ ਪੱਟਣੇ ਉਹਦੇ ਐ ਸਮਝ ਕੇ ਵੀ ਮੇਰਾ ਬੱਚਾ ਇੱਕ ਲਿਖ ਰਿਹਾ, ਦੇਖਭਾਲ ਕਰਨੀ ਹੈ।
ਜੇ ਬਾਈ ਪਹਿਲਾਂ ਕੈਂਚੀ ਨਾਲ ਮਾੜੇ ਮਾੜੇ ਕੱਟ ਦਵੇ ਤਾਂ ਵੀ ਠੀਕ ਆ ਨਾ, ਫਿਰ ਮਤਲਬ ਉਹ ਨਹੀਂ ਹੁੰਦੇ।
ਆਹੋ। ਹਾਂ ਮੈਂ ਯਾਰ ਦੇਖ ਹੁਣ ਤੂੰ ਪਤਾ ਕੀ ਕਰਨਾ, ਹੁਣ ਆਪਣੇ ਖੁਰਾਕ ਚੱਲਦੀ ਆ, ਉਹਦਾ ਦੇਤੀ ਖੋਆ ਖੋਆ ਜੋ ਖਿਲਾਉਣਾ ਹੈ, ਵਧੀਆ ਡਾਈਟ ਖਿਲਾ ਉਸ ਤੋਂ ਬਾਅਦ ਇਹਨਾਂ ਜਾਨ ਆ ਗਈ, ਭਰ ਗਏ ਸਰੀਰ, ਤਗੜੇ ਹੋ ਗਏ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਕਿਆ ਕਰਨਾ ਵੀਰੇ, ਪਰ ਪਟਾਈ ਕਰਨੀ ਜਿੱਦਣ ਇਹਨਾਂ ਦੀ ਜੂਨਾਂ ਦੀ ਗੋਲੀ ਤੇ ਪਹਿਲਾਂ ਲਾਉਣੀ, ਵੀਹ ਦਿਨ ਪਹਿਲਾਂ ਲਾ ਦਿਓ, ਭਲਾ ਦਸ ਦਿਨ ਪਹਿਲਾਂ ਲਾ ਦਿਓ। ਵੀਹ ਦਿਨ ਵੱਧ ਵੱਧ ਲਾਏ ਦਿਨ ਦਾ ਫਾਇਦਾ ਐ ਹੋਊਗਾ ਵੀ ਉਹਨਾਂ ਨੂੰ ਹੋਰ ਭਰ ਜੂਗੇ ਥੋੜਾ ਜਿਹਾ।
ਸੈੱਟ ਹੋ ਜਾਂਦਾ।
ਹਾਂ ਸੈੱਟ ਜੇ ਹੋ ਜੂਗਾ, ਸੈੱਟ ਬਿਠਾ ਲੂੰਗੇ ਦਵਾਈ ਨੂੰ ਉਹਨੂੰ। ਤੇ ਉਸ ਤੋਂ ਬਾਅਦ ਫਿਰ ਉਹਦੀ ਪਟਾਈ ਕਰੋ ਧਿਆਨ ਨਾਲ, ਪਹਿਲਾਂ ਉੱਪਰਲੇ ਪੱਟ ਦੋ ਪਹਿਲਾਂ, ਬਾਅਦ ਵਿੱਚ ਥੱਲੇ ਵਾਲੇ ਕੱਢਣੇ ਕੱਢ ਦਿਓ, ਨਹੀਂ ਥੋੜੀ ਮਰਜ਼ੀ ਹੈ।
ਉਹ ਦੇਖ ਕੇ ਕਬੂਤਰ
ਦੇਖ ਕੇ ਆਪਣੇ ਕੋਲ ਪਤਾ ਹੁੰਦਾ ਮਾਲਕ ਨੂੰ ਮੇਰਾ ਕਬੂਤਰ ਕਿਆ ਚ ਮੰਗਦਾ ਕਿਆ ਨਹੀਂ। ਤੇ ਉੱਪਰ ਨੇ ਪੱਟ ਕੇ ਪਰ ਉਹ ਆਪਣੇ ਹੈ। ਔਰ ਮੈਂ ਕਿਆ ਕਰਦਾ ਤਾ ਯਾਰ, ਮੈਂ ਤਾਂ ਉੱਪਰ ਦੇ ਤਿੰਨ ਕੰਨੀਆਂ ਛੱਡ ਦਿੰਦਾ ਤਾ ਹੈ, ਬਾਕੀ ਥੱਲੇ ਵਾਲੇ ਪੱਟ ਦਿੰਦਾ ਤਾ ਤਿੰਨ ਕੰਨੀਆਂ ਛੱਡ ਕੇ।
ਹੂੰ
ਫਿਰ ਉਹ ਤਿੰਨ ਕੰਨੀਆਂ ਮੈਂ ਜਦੋਂ ਉਹ ਨਾ ਅੱਧੇ ਆ ਜਾਂਦੇ ਤੇ ਫਿਰ ਉਹ ਤਿੰਨ ਕੰਨੀਆਂ ਕੱਢ ਦਿੰਦਾ ਤਾ, ਐਂ ਪੱਟਦਾ ਤਾ ਹੌਲੀ ਹੌਲੀ। ਹੁਣ ਮੈਂ ਪੱਟਣੇ ਮੈਂ ਦਿਖਾਊਂਗਾ ਸਾਰਾ ਕੁਝ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆ ਜਾਣਾ ਫਿਰ, ਕਿਉਂਕਿ ਯਾਰ ਕਬੂਤਰ ਜ਼ੋਰ ਮਾਰ ਕੇ ਕਈ ਵਾਰ ਕਿਤੇ ਇੱਧਰੋਂ ਉਡਾਰੀ ਮਾਰਦਾ ਨਾ, ਜਦ ਉਹ ਇਕੱਠੇ ਆਉਣੇ ਪਰ ਨਾ, ਫਿਰ ਉਹ ਉਹਨਾਂ ਦੇ ਟੁੱਟਦੇ ਨਹੀਂ ਹੈਗੇ।
ਇੱਕ ਬਾਈ ਆਪਣੇ ਕੋਲ ਖੁੱਡੇ ਵਿੱਚ ਤਾਂ ਡੰਡੇ ਡੁੰਡੇ ਵੀ ਕੱਢਦੇ।
ਡੰਡੇ ਖੁੱਡੇ ਚੋਂ ਕੱਢੋ, ਕਿਉਂਕਿ ਡੰਡਾ ਨਾ ਹੋਵੇ ਜਾਂ ਪਟਾਈ ਕਰੀ ਹੋਵੇ, ਐ ਥੱਲੇ ਪਛਾਣ ਹੋਵੇ, ਸਾਫ਼ ਹੋਵੇ।
ਸਾਫ਼ ਹੋਵੇ ਮਤਲਬ।
ਹਾਂ ਐ ਪਰ ਐਂ
ਕਬੂਤਰ ਜਦੋਂ ਡੱਬਾ ਥੋ- ਛੋਟੇ ਫੰਗ ਆ ਜਾਂਦੇ ਆ, ਉਡਾਰੀ ਮਾਰਦਾ, ਉਹ ਵੱਜਦੇ ਆ ਕੋਈ ਚੀਜ਼ ਨਾਲ, ਫਿਰ ਟੁੱਟ ਜਾਂਦੇ, ਫਿਰ ਦੁਬਾਰੇ ਫੰਗ ਨਹੀਂ ਆਉਂਦਾ ਬਾਈ ਸਹੀ, ਫਰੇ ਰੁਕ ਜਾਂਦਾ ਬੰਦਾ ਜਾਨਵਰ ਦਾ ਉੱਥੇ ਹੀ।
ਰੁਕ ਜਾਂਦਾ,
ਅੱਛਾ।
ਤਾਂ ਕਰਕੇ
ਇਹ ਕਾਰਨ ਆ ਵੀਰੇ, ਪਰ ਆਉਣੇ ਬਹੁਤ ਧਿਆਨ ਕੇ ਪੱਟੋ ਏਦਾਂ।
ਬਾਕੀ ਖੁਰਾਕ ਬਾਰੇ
ਤੇ ਜੂਨਾਂ ਦੀ ਗੋਲੀ ਇਹ ਪਹਿਲਾਂ ਲਾਓ, ਖੁਰਾਕ ਜਿਹੜੀ ਪਾਉਣੀ ਉਹਨਾਂ ਨੂੰ, ਉਹਨਾਂ ਨੂੰ ਪਰ ਪਟਾਈ ਤੋਂ ਬਾਅਦ ਇੱਕ ਬਰੋਟਾਉਨ ਹੈ, ਔਰ ਬਿਮਰਲ ਹੈ, ਔਰ ਇੱਕ ਆਪਣਾ ਅਰਕ ਆ ਉਹਦਾ ਸੌਂਫ ਦਾ ਅਰਕ ਆ, ਇਹ ਇੱਕ ਬਿ- ਉਹ ਬਿਮਰਾਲ।
ਹੂੰ
ਹਾਂ ਇਹ ਚਾਰ ਤਿੰਨੇ ਚੀਜ਼ਾਂ ਨੂੰ ਪਾਣੀ 'ਚ ਘੋਲ ਕੇ ਮਿਲਾ ਕੇ ਦੇਣੀਆਂ ਹੀ ਦੇਣੀਆਂ।
ਹੂੰ
ਹਾਂ
ਤੇ ਬਾਈ ਤੇਲ ਵਾਲੀ ਖੁਰਾਕ ਜ਼ਿਆਦਾ ਦਿਓ।
ਤੇਲ ਵਾਲੀ ਖੁਰਾਕ ਦਵੇ, ਸਰੋਂ
ਜਦੋਂ ਬਾਈ ਹਾਂ ਜਦੋਂ ਫੰਗ ਪੱਟ ਹੋ ਗਏ ਨਾ ਕਬੂਤਰ ਦੇ, ਉਹ ਤੋਂ ਬਾਅਦ ਤਾਂ ਪੂਰਾ ਧਿਆਨ ਦਿਓ ਉਹਨਾਂ ਦੇ। ਫੰਗ ਪਟਾਈ ਤੋਂ ਬਾਅਦ ਮਤਲਬ ਕਹਿਣ ਦਾ ਭਾਵ ਆਪਣਾ ਤੇਲ ਵਾਲੀਆਂ ਖੁਰਾਕਾਂ ਜਿੱਕਣਾ ਸੋਇਆਬੀਨ ਹੋ ਗਈ, ਤਾਰਾ ਮੀਰਾ ਹੋ ਗਿਆ, ਗੁੱਲੀ ਡੰਡਾ ਹੋ ਗਿਆ, ਆਪਣਾ ਸਰ੍ਹੋਂ ਹੋ ਗਈ, ਕਣਕ ਤਾਂ ਚਲੋ ਪੈਣੀ ਓ ਪੈਣੀ ਆ।
ਹੂੰ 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 ਹੂੰ
ਇਹ ਚੀਜ਼ਾਂ ਬਾਈ ਪੂਰੀਆਂ ਵੱਧ ਤੇ ਵੱਧ ਖੁਰਾਕ ਦਿਓ ਫਿਰ ਉਹਨੂੰ, ਤਾਂ ਕਿ ਮਤਲਬ ਉੱਥੇ ਬਦਾਮ ਵੀ ਦੇਣਾ ਚਾਹੀਦਾ ਬਾਈ, ਦੇ ਸਕਦਾ ਬਾਈ ਆਪਣਾ ਬਦਾਮ, ਬਦਾਮ 'ਚ ਵੀ ਬਹੁਤ ਤੇਲ ਹੁੰਦੇ ਆ, ਬਦਾਮ ਵੀ ਦਿਓ ਤਾਂ ਕਿ ਫੰਗ ਐਨ ਵਧੀਆ ਤਰੀਕੇ ਨਾਲ ਐਨ ਵਧੀਆ ਆਵੇ।
ਹੂੰ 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 ਹੂੰ
ਛੋਲੇ, ਬਦਾਮ ਹੈਂ, ਸੁੱਕੇ ਮੇਵੇ ਜਿਹੜੇ ਆ, ਤਾਕਤ ਵਾਲੀ ਚੀਜ਼ਾਂ, ਦਾਲਾਂ ਸਭ ਖਿਲਾਓ ਯਾਰ ਵਧੀਆ।
ਆਹ ਡੰਡੇ ਬਾਈ, ਹਾਂ ਛੋਲੇ ਦਿਓ, ਡੰਡੇ ਬਾਈ ਜ਼ਰੂਰ ਕੱਢ ਦਿਓ ਜਦੋਂ ਫੰਗ ਪਟਾਈ ਕਰਤੀ ਨਾ ਆਪਾਂ, ਡੰਡੇ ਵਿੱਚ ਤੇ ਖੁੱਡਿਆਂ ਵਿੱਚ ਤੇ ਡੰਡਾ ਨਾ ਲੱਗਿਆ ਹੋਵੇ ਕੋਈ ਵੀ, ਫਿਰ kabutar ਫੰਗ ਖਰਾਬ ਹੋ ਜਾਂਦੇ।
ਹੂੰ
ਤਾਂ ਕਾਰਨ ਫੰਗ ਖਰਾਬ ਹੁੰਦੇ ਆ ਬਾਈ ਇਹ, ਤਾਂ ਹੀ ਇਹੀ ਕਾਰਨ ਆ ਫੰਗ ਖਰਾਬ ਹੋਣ ਦੇ।
ਹੂੰ
ਕਮੀ ਰਹਿ ਜਾਂਦੀ ਬਾਈ ਆਪਾਂ ਤੇ, ਆਪਾਂ ਮਿਹਨਤ ਤਾਂ ਕਰਦੇ ਆ ਪਰ ਉਸ ਤਰੀਕੇ ਨਾਲ ਮਿਹਨਤ ਨਹੀਂ ਕਰਦੇ, ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ ਹਨਾ, ਨਵੇਂ ਵੀਰ ਹੁੰਦੇ ਸਾਡੇ ਵਰਗੇ, ਹੁਣ ਮੈਨੂੰ ਵੀ ਇੰਨਾ ਨਹੀਂ ਪਤਾ, ਮੈਂ ਵੀ ਬਾਈ ਹੋਰਾਂ ਕੋਲ ਰਹਿ ਰਹਿ ਕੇ ਸਿੱਖਿਆ, ਬਹੁਤ ਕੁਝ ਸਿੱਖ ਗਏ ਬਾਈ, ਬਹੁਤ ਕੁਝ ਸਿੱਖ ਰਹੇ ਆ ਹਾਲੇ।
ਹੂੰ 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 ਹੂੰ
ਤਾਂ ਕਰਕੇ ਇਹ ਚੀਜ਼ਾਂ ਦਾ ਧਿਆਨ ਦਿਓ, ਫੰਗ ਐਨ ਵਧੀਆ ਆਉਣਗੇ ਬਾਈ, ਆਪਣਾ kabutar ਨੂੰ ਖੁਰਾਕ ਵਧੀਆ ਦਿਓ, ਇਹੀ ਕਾਰਨ ਆ ਬਾਈ।
ਬਾਕੀ ਹੈ, ਬਾਕੀ ਤੈਨੂੰ ਪਤਾ ਹੀ ਅੱਜ ਕੱਲ੍ਹ ਕਬੂਤਰਬਾਜੀ ਬਈ ਸਿੱਖਣੀ ਸੌਖੀ ਤਾਂ ਹੈ ਨਹੀਂ, ਹਰ
ਬਹੁਤ
ਹਾਂ ਬਾਈ ਹੁਣ ਮੈਂ
ਵਾਰੀ ਨਵੀਂ ਤੇ ਨਵੀਂ ਚੀਜ਼ ਸਿੱਖਣੇ ਨੂੰ
ਟਫ ਹੋ ਗਈ ਬਾਈ kabutar ਬਾਜੀ
ਅਸੀਂ ਵੀ ਬਾਈ ਵੱਡਾ, ਮੈਂ ਇਹਨਾਂ ਕੋਲ ਬਾਈ ਹੁਣਾਂ ਕੋਲ ਆਉਂਦਾ ਹੁਣ ਡੇਲੀ, ਮਾੜਾ ਪੱਕਾ ਗੇੜਾ ਹੁੰਦਾ ਕੋਠੇ ਪਰ, ਦੋ ਗੇੜੇ ਤਿੰਨ ਗੇੜੇ ਪੱਕੇ ਹੁੰਦੇ ਇਹਨਾਂ ਕੋਲ ਰਹਿ ਕੇ ਬਹੁਤ ਕੁਝ ਸਿੱਖ ਗਿਆ ਮੈਂ, ਮੈਨੂੰ
ਮਿਲਦੀ ਹੈ ਇਹ 'ਚ। ਹੂੰ ਹੂੰ ਆਹ
ਮਿਹਨਤ ਦਾ ਬਹੁਤ ਬਾਹਰ ਮਿਲਦਾ,
ਕੁਝ ਨਹੀਂ ਤਾਂ ਪਤਾ ਬਾਈ, ਬਹੁਤ ਕੁਝ ਸਿੱਖਿਆ ਇਹਨਾਂ ਕੋਲ।
ਉਹੀ ਆ, ਬੰਦਾ ਹੌਲੀ ਹੌਲੀ ਸਿੱਖਦਾ ਏ।
ਹਾਂ
ਮਿਹਨਤ ਦਾ ਫਲ ਮਿਲਦਾ ਹੀ ਮਿਲਦਾ।
ਬਾਕੀ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੇ ਕਰੋ, ਆਪਣੇ ਭਰਾ ਦਾ ਚੈਨਲ ਆ ਇਹ।
ਬਾਈ Dilaver Mahlan channel ਆ ਆਪਣਾ, ਦੇਖੋ ਤੇ ਕਰਿਓ
ਹਾਂ ਆਪਾਂ ਨੂੰ ਤੁਹਾਨੂੰ ਗਾਹਾਂ ਬਾਈ ਦੇਖੋ ਹੁਣ ਬਾਜ਼ੀਆਂ ਵੀ ਆਉਣੀਆਂ, ਆਪਾਂ ਛੱਡਣਾ,
ਹੂੰ
ਇੱਧਰ ਵੀ ਆਪਣੀ ਵੀਡੀਓ ਹੁੰਦੀਆਂ
ਆਪਾਂ ਆਪਣੀ ਸਾਂਭ ਵੀ ਦੱਸਾਂਗੇ ਬਾਈ ਜਿਹੜੀ ਅਸੀਂ ਲਾਉਂਦੇ ਆ। ਮੈਂ ਬਾਈ ਨਾਲ ਵੀ ਗੱਲ ਕਰ ਰਹੀ, ਮੈਂ ਕਿਹਾ ਬਾਈ ਯਾਰ ਐਂ ਨਹੀਂ ਰੱਖਣਾ
ਹੂੰ
ਬਾਈ। ਹੁਣ ਦੇਖੋ ਗਾਹਾਂ ਗਾਹਾਂ
ਹੈਗਾ ਵੀ ਜਿਹੜੀ ਚੀਜ਼ ਰੱਖ ਲਾਈ ਆ ਉਹ ਦੱਸਣੀ ਨਹੀਂ, ਅਸੀਂ ਬਾਈ ਜ਼ਰੂਰ ਦੱਸੂਗੇ ਜਦੋਂ ਆਪਣਾ
ਹੂੰ ਆਹੋ।
ਬਾਈ ਨੰਬਰ ਲੈ ਕੇ ਗੱਲ ਵੀ ਕਰ ਸਕਦੇ, ਕੋਈ
kabutar ਉਡਾਉਂਗੇ ਨਾ।
ਹੂੰ
ਹਾਂ
ਗੱਲ ਨਹੀਂ, ਜਿੱਕਣ
ਹੂੰ
ਕਈ ਵਾਰ ਪਤਾ ਕਿਆ ਗੱਲ ਆ ਬਾਈ,
ਨਹੀਂ ਪਤਾ ਲੱਗਦਾ ਨਾ
ਹੂੰ ਹੂੰ
ਆਪਾਂ ਸਾਰੀ ਗੱਲ ਤਾਂ ਨਹੀਂ ਜਿਕਣਾ ਹੁਣ ਵੀ ਗੇਮ ਹੁੰਦੀ ਆ, ਹੁਣ
ਤੁਸੀਂ ਨੰਬਰ ਵੀ ਲੈ ਕੇ ਗੱਲ ਕਰ ਸਕਦੇ, ਆਪਾਂ ਦੱਸਾਂਗੇ ਯਾਰ ਜਿੰਨੇ ਜੋਗੇ ਹੈਗੇ ਆਪਾਂ ਕਰ ਹੈਲਪ ਕਰਾਂਗੇ,
ਹੂੰ ਹੂੰ ਹੂੰ
ਬਾਈ ਆਪਾਂ ਤੇ ਨੰਬਰ ਲੈ ਲਵੇ ਕੋਈ ਵੀ, ਜੇ ਕਿਸੇ ਨੂੰ ਲੋੜ ਵੀ ਆ ਕੋਈ ਚੱਕਰ ਨਹੀਂ, ਬਾਈ ਦਾ ਨੰਬਰ ਦੇ ਦਾਂਗੇ ਆਪਾਂ,
ਆਪਾਂ ਹੈਲਪ ਕਰਾਂਗੇ
ਹੂੰ
ਉਹ ਫੋਨ ਕਰਕੇ ਪੁੱਛ ਲਵੇ ਹਨਾ, ਉਹ
ਜਿੰਨੀ ਹੋਈ।
ਹੂੰ ਬਾਕੀ ਇੱਦਾਂ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਆਪਾਂ ਆਪਾਂ kabutar ਸਾਂਭੂਗੇ ਅਤੇ kabutar ਛੱਡੂਗੇ।
ਦੱਸ ਦਾਂਗੇ ਆਪਾਂ ਸਾਰਾ। ਹੂੰ ਹੂੰ
ਹੁਣ ਨਾ ਬਾਈ ਇਹ ਸਭ ਤੋਂ ਮੇਨ ਕੰਮ ਆ ਜਿਹੜਾ ਪਰ ਪਟਾਈ ਵਾਲਾ,
ਹੂੰ
ਹੂੰ ਹੂੰ
ਇਹ ਕਿੱਕਣਾ ਆਉਣੇ ਕਿੱਕਣਾ ਹਨਾ, ਜੇ ਪਰੇ ਨਹੀਂ ਹੈਗੇ kabutar ਨੇ ਉੜਨਾ ਕਿਆ, ਸਾਰਾ ਸੀਜ਼ਨ ਖਰਾਬ ਆ,
ਹਾਂ ਸੀਨ ਖਰਾਬ।
ਹੂੰ
ਕਿਉਂਕਿ ਤੁਹਾਡੇ ਕੋਲ ਵਧੀਆ ਨਸਲ ਦੇ kabutar.
ਹੂੰ ਹੂੰ
ਔਰ ਜੇ ਪੁੱਛਣਾ ਹੁੰਦਾ ਮੇਰਾ ਵੀਰ ਨਾ ਫੋਨ ਕਰ ਲਿਆ ਕਰੋ, ਕੋਈ ਗੱਲ ਨਹੀਂ, ਤੁਹਾਨੂੰ ਆਪਾਂ ਸਾਰਾ ਕੁਝ ਦੱਸੂਗੇ ਵੀ
ਹੂੰ
ਹੂੰ
ਇੱਕਣਾ ਇੱਕਣਾ ਕਰੋ ਵੀਰ ਹਨਾ, ਉਹਨਾਂ ਨੂੰ
ਹੂੰ
ਹੂੰ ਹੂੰ ਹੂੰ
ਖੁਰਾਕ ਇੱਕਣਾ ਦਿਓ। ਬਾਕੀ ਤੁਸੀਂ ਵੀਡੀਓ 'ਚ ਆਪਣਾ ਦੇਖ ਲਿਆ ਵੀ ਕਿਆ ਕਿਆ ਕਿਹਾ ਉਹ ਦੇ, ਉਹੀ
ਹਾਂਜੀ ਹਾਂ,
ਹੂੰ ਹੂੰ
ਵਰਤ ਲਓ, ਉਹੀ ਹੈ।
ਬਸ ਬਸ
ਜੇ ਨਹੀਂ ਵੀ ਫਿਰ ਵੀ ਸਮਝ ਨਹੀਂ ਆਉਂਦੀ ਫਿਰ ਆਪਾਂ ਹੈਗੇ।
ਹਾਂ ਵੀ ਫੋਨ ਕਰ ਲਓ ਬਾਈ, ਕੋਈ ਚੱਕਰ ਨਹੀਂ
ਹਾਂ
ਹੂੰ ਚਲੋ
ਹੈਗਾ ਐਡਾ, ਕੋਈ ਗੱਲ ਨਹੀਂ।
ਧੰਨਵਾਦ ਵੀਰੇ ਫਿਰ ਹੈ, ਸਤਿ
ਠੀਕ ਹੈ ਜੀ।
ਠੀਕ
ਸ੍ਰੀ ਅਕਾਲ। ਮਿਲਦੇ ਆ ਫਿਰ ਆਪਾਂ ਕਿਸੇ ਅਗਲੀ ਵਧੀਆ ਟੌਪਿਕ ਲੈ ਕੇ ਤੁਹਾਡੇ ਖਾਤਰ ਤੇ ਵਧੀਆ ਵੀਡੀਓ ਲੈ ਕੇ।
ਹੂੰ।
ਓਕੇ ਜੀ, ਧੰਨਵਾਦ।
ਕਮੈਂਟ ਲਾਈਕ ਸ਼ੇਅਰ ਕਰ ਦਿਓ।
ਠੀਕ।